ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਉਮੀਦ ਕਰਦੀ ਹਾਂ ਤੁਸੀਂ ਸਭ ਆਪੋ ਆਪਣੇ ਘਰ ਪਰਿਵਾਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ, ਤਰੱਕੀਆਂ ਤੇ ਚੜ੍ਹਦੀ ਕਲਾ ਬਖਸ਼ਣ ਜੀ। ਅਸੀਂ ਵੀ ਸਭ ਠੀਕ ਠਾਕ ਹਾਂ ਜੀ। ਲਓ ਜੀ, ਇੱਥੇ ਸਵੇਰ ਦੇ 8:15 ਦਾ ਟਾਈਮ ਸੀਗਾ, ਧੁੱਪ ਬਹੁਤ ਆ ਜਾਂਦੀ ਵਿਹੜੇ 'ਚ। ਕੱਪੜੇ ਧੋ ਲਏ ਸੀਗੇ ਤਾਂ ਕੱਪੜੇ ਧੋ ਕੇ ਫਿਰ ਇਹ ਖੂਹ ਤੋਂ ਆ ਗਏ ਸੀ ਪੱਠੇ ਲੈ ਕੇ। ਇੱਧਰ ਵਿੱਚ ਇਹਨਾਂ ਨੂੰ ਰੋਟੀ ਪਕਾ ਕੇ ਦਿੱਤੀ। ਅੱਜ ਕੁਛ ਹੈ ਨਹੀਂ ਸੀ ਰੋਟੀ ਦੇ ਨਾਲ ਨੂੰ, ਤਾਂ ਅੱਜ ਲੂਣ ਮਿਰਚ ਵਾਲੇ ਪਰੌਂਠੇ ਬਣਾਏ ਸਿੰਪਲ, ਤੇ ਉਹ ਆਪਾਂ ਪਕਾ ਕੇ ਇਹਨਾਂ ਨੂੰ ਖਿਲਾਏ। ਇਹਨਾਂ ਨੇ ਤਾਂ ਤੱਤੀ ਤੱਤੀ ਰੋਟੀ ਖਾਧੀ ਬਹੁਤ ਚਾਅ ਨਾਲ, ਕਹਿੰਦੇ ਸਵਾਦ ਆ। ਅਰਜਨ ਕਹਿੰਦਾ, "ਮੰਮਾ, ਮੈਨੂੰ ਬਹੁਤ ਸਵਾਦ ਲੱਗੇ।" ਉਹਨੇ ਤਾਂ ਚਾਰ ਪਰੌਂਠੇ ਖਾਧੇ, ਕਹਿੰਦਾ ਮੈਨੂੰ ਗਰਮ ਗਰਮ ਸਵਾਦ ਲੱਗੇ, ਮਿਰਚਾਂ ਮਿਰਚ ਸੋਹਣੀ, ਲੂਣ ਮਿਰਚ ਕਰਾਰਾ ਜਿਹਾ ਪਾ ਦਿੱਤਾ। ਕਈ ਕਈ ਵੇਲੇ ਇੱਦਾਂ ਹੋ ਜਾਂਦਾ ਵੀ ਦਾਲ ਸਬਜ਼ੀ ਨਹੀਂ ਬਚਦੀ, ਤਾਂ ਫਿਰ ਜਾਂ ਤਾਂ ਮਿੱਸੇ ਪ੍ਰਸ਼ਾਦੇ ਪਿਆਜ਼ ਵਗੈਰਾ ਪਾ ਕੇ ਬਣਾ ਲੈਂਦੇ ਹੁੰਦੇ, ਜਾਂ ਇੱਦਾਂ ਸਿੰਪਲ ਪਰੌਂਠੇ, ਜਾਂ ਕਈ ਵੇਲੇ ਅਰਜਨ ਤਾਂ ਕਣਕ ਦੀ ਰੋਟੀ ਖਾਂਦਾ, ਅਸੀਂ ਫਿਰ ਮੱਕੀ ਦੀ ਰੋਟੀ ਲੂਣ ਭੁੱਕ ਕੇ ਮੱਖਣੀ ਨਾਲ, ਦਹੀਂ ਨਾਲ ਤੇ ਲੱਸੀ ਨਾਲ ਲੈ ਲਈਦੀ ਆ ਰੋਟੀ, ਨਾਲ ਪਿਆਜ਼ ਵਗੈਰਾ ਲੈ ਲਈਦਾ। ਇੱਥੇ ਆਪਾਂ ਪਰੌਂਠੇ ਬਣਾਉਂਦੇ ਸੀਗੇ, ਅਰਜਨ ਵੀ ਖਾ ਹਟਿਆ ਸੀਗਾ ਤੇ ਇਹ ਵੀ ਖਾ ਹਟੇ ਸੀਗੇ। ਹੁਣ ਮੈਂ ਆਪਣੇ ਲਈ ਦੋ ਲਾਹੁਣੇ ਸੀ ਤੇ ਅਰਜਨ ਲਈ ਦੋ ਦੁਪਹਿਰ ਲਈ ਲਾਹੁਣੇ ਸੀਗੇ, ਕਿਉਂਕਿ ਉਹ ਤਾਂ ਖਾਂਦਾ ਹੀ ਖਾਂਦਾ ਹੈ ਰੋਟੀ ਦੁਪਹਿਰ ਨੂੰ। ਤੇ ਬਸ ਅੱਜ ਤਾਂ ਸਵੇਰ ਦੇ ਬੈੱਡ ਸ਼ੀਟਾਂ, ਸੋਫਿਆਂ ਦੇ ਕਵਰ ਵਗੈਰਾ ਸਾਰਾ ਕੁਛ ਧੋਤਾ, ਕਿਉਂਕਿ ਮੈਨੂੰ ਇਹ ਸੀਗਾ, ਮੈਂ ਕਿਹਾ ਘੱਟਾ ਜਿਹਾ ਪਿਆ, ਇੱਕ ਵਾਰੀ ਹੁਣ ਇਹ ਚੱਕ ਦਾਂਗੇ, ਫਿਰ ਦੂਜੇ ਵਿਛਾ ਦਾਂਗੇ। ਤੇ ਜਦੋਂ ਫਿਰ ਤੂੜੀ ਤਾੜੀ ਘਰ ਆਉਂਦੀ ਆ, ਕਿਉਂਕਿ ਘਰੇ ਹੀ ਆ ਕਮਰੇ ਤੂੜੀ ਵਾਲੇ, ਤਾਂ ਉਹ ਫਿਰ ਬਹੁਤ ਖਿਲਾਰਾ ਪੈਂਦਾ ਹੁੰਦਾ ਆ। ਫਿਰ ਹਜੇ ਤਾਂ ਹੈਗੇ ਆ 10-12 ਦਿਨ ਕਣਕ 'ਚ, ਤੇ ਫਿਰ ਜਦੋਂ ਤੂੜੀ ਬਣ ਗਈ, ਫਿਰ ਬਾਅਦ 'ਚ ਤਾਂ ਚਲੋ ਸਾਰੀਆਂ ਸਫਾਈਆਂ ਟੋਟਲੀ ਹੁੰਦੀਆਂ ਹੁੰਦੀਆਂ, ਸਾਰਾ ਘਰ ਧੋਣਾ ਧੂਣਾ ਹੀ ਪੈਂਦਾ ਹੈ। ਇੱਥੇ ਆਪਾਂ ਰੋਟੀਆਂ ਪਕਾ ਕੇ ਮੈਂ ਵੀ ਖਾ ਲੂੰਗੀ। ਮੈਨੂੰ ਵੈਸੇ ਸਿੰਪਲ ਪਰੌਂਠੇ ਮੈਂ ਜ਼ਿਆਦਾ ਲੱਸੀ ਨਾਲ ਖਾ ਕੇ ਖੁਸ਼ ਹਾਂ, ਮੈਨੂੰ ਦਹੀਂ ਨਹੀਂ ਸਵਾਦ ਲੱਗਦਾ। ਮੈਂ ਥੋੜ੍ਹੀ ਜਿਹੀ ਮੱਖਣੀ ਲੈ ਲੈਂਦੀ ਹੁੰਦੀ ਨਾਲ, ਤੇ ਜਾਂ ਕਈ ਵੇਲੇ ਮੱਖਣੀ ਵੀ ਨਹੀਂ ਲੈਂਦੀ ਹੁੰਦੀ, ਲੱਸੀ ਪੀ ਲੈਣੀ ਨਾਲ, ਜਿੱਦਾਂ ਪਰੌਂਠੇ ਦੀ ਬੁਰਕੀ ਲੈ ਲੈਣੀ ਇੱਕ, ਲੱਸੀ ਦਾ ਘੁੱਟ ਪਾ ਲੈਣਾ। ਮੈਨੂੰ ਸ਼ੁਰੂ ਤੋਂ ਬਚਪਨ ਤੋਂ ਇਹ ਆਦਤ ਆ, ਸਵਾਦ ਲੱਗਦੇ ਲੂਣ ਮਿਰਚ ਵਾਲੇ ਪਰੌਂਠੇ। ਇੱਥੇ ਚਾਰ ਕੁ ਪਰੌਂਠੇ ਲਾਵਾਂਗੇ, ਦੋ ਮੇਰੇ ਹੋ ਗਏ, ਦੋ ਅਰਜਨ ਦੇ ਹੋ ਜਾਣਗੇ ਦੁਪਹਿਰ ਦੇ। ਜੇ ਇਹਨਾਂ ਨੇ ਇੱਕ ਅੱਧਾ ਖਾਣਾ ਹੋਊਗਾ ਤਾਂ ਇਹ ਵੀ ਖਾ ਲੈਣਗੇ ਵਿੱਚ, ਵੈਸੇ ਦੁਪਹਿਰਾ ਖਾਂਦੇ ਨਹੀਂ, ਬਹੁਤ ਘੱਟ। ਹੋਰ ਜੀ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੀ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ, ਸ਼ੇਅਰ ਕਰਦੇ, ਕਮੈਂਟ ਕਰਦੇ। ਇੱਥੇ ਆਪਾਂ ਨਾਲ ਨਾਲ ਘੇ ਵੀ ਗਰਮ ਕੀਤਾ ਸੀ, 2 ਦਿਨ ਦੀ ਮੱਖਣੀ ਹੁੰਦੀ ਆ, ਉਹ ਆਪਾਂ ਕਰ ਲਈ ਦੀ ਗਰਮ। ਇੱਥੇ ਇੱਕ ਰੋਟੀ ਪਕਾ ਕੇ ਸਾਰਾ ਟੋਟਲੀ ਨਿਬੇੜ ਲਿਆ ਸੀਗਾ ਕੰਮ, ਤੇ ਮੈਂ ਰਸੋਈ ਸਾਫ਼ ਕਰ ਦਿੱਤੀ ਸੀ, ਆਪ ਰੋਟੀ ਆਪਣੀ ਪਾ ਲਈ ਸੀਗੀ, ਲੈ ਕੇ ਚਲੀ ਗਈ ਸੀ ਬਾਹਰ। ਇੱਥੇ ਬਹਿ ਗਈ ਸੀ ਖਾਣ ਮੈਂ ਰੋਟੀ। ਮੇਰੇ ਰੋਟੀ ਖਾਣ ਦਾ ਆਹ ਢੰਗ ਆ, ਇੱਦਾਂ ਲੱਸੀ ਦੇ ਨਾਲ ਡੋਬ ਲੈਣੀ ਜਾਂ ਵੈਸੇ ਉੱਦਾਂ ਘੁੱਟ ਭਰ ਲੈਣਾ। ਇੱਥੇ ਆਪਾਂ ਘੇ ਵੀ ਡੱਬੇ ਵਿੱਚ ਪਾਉਣ ਦਿੱਤਾ ਸੀਗਾ, ਕਿਉਂਕਿ ਵੱਡੇ ਡੱਬੇ 3 ਕਿੱਲੋ ਵਾਲਾ ਵੀ ਭਰ ਗਿਆ ਸੀ ਘੇ ਦਾ, ਅਤੇ ਇੱਕ ਪਤੀਲੀ ਆ 3 ਕਿੱਲੋ ਵਾਲੀ, ਉਹ ਵੀ ਭਰ ਗਈ ਸੀ। ਹੁਣ ਮੈਂ ਛੋਟੇ ਜਿਹੇ ਡੱਬੇ 'ਚ ਪਾ ਲਿਆ ਸੀ। ਅੱਜ ਜਿੰਨਾ ਕੁ ਗਰਮ ਹੋਇਆ, ਮੈਂ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਡੱਬਾ ਹੋਰ ਲਿਆ ਕੇ ਦਿਓ, ਵੀ ਚਲੋ ਕੋਈ ਮੰਗ ਲੈਂਦਾ ਭੈਣ ਭਾਈ, ਫਿਰ ਵਿੱਚੋਂ ਦੇ ਦਈਦਾ ਆ। ਹੁਣ ਜੋੜ ਹੋਣਾ ਆ, ਕਿਉਂਕਿ ਮੱਝ ਹੁਣ ਇੱਕ ਡੰਗ ਹੋ ਗਈ, ਅਤੇ ਫਿਰ ਗਾਈਆਂ ਦਾ ਉੱਦਾਂ ਜ਼ਿਆਦਾ ਤਾਂ ਗਾਈਆਂ ਦਾ ਹੀ ਹੁੰਦਾ ਸਾਡੇ ਘੇ, ਮੱਝ ਦਾ ਬਹੁਤ ਘੱਟ ਦੁੱਧ ਪਾਉਂਦੀ ਵਿੱਚ, ਕਿਉਂਕਿ ਗਾਈਆਂ ਦਾ ਘੇ ਉੱਦਾਂ ਵੀ ਮਹਿੰਗਾ ਵਿਕਦਾ ਆ ਅਤੇ ਨਾਲੇ ਉੱਦਾਂ ਵੀ ਸਹੀ ਆ ਖਾਣ ਨੂੰ। ਇੱਥੇ ਆਪਾਂ ਕੱਪੜੇ ਧੋਤੇ ਸੀ ਅਤੇ ਸੁੱਕ ਗਏ ਸੀਗੇ, 11 ਕੁ ਦਾ ਟਾਈਮ ਹੋ ਗਿਆ ਸੀਗਾ। ਮੈਂ ਚੱਕ ਲਏ ਸੀ ਸਾਰੇ ਕੱਪੜੇ, ਬਾਹਰੋਂ ਲਏ ਸੀ ਅਤੇ ਉਹਨਾਂ ਦੀਆਂ ਤੈਹਾਂ ਲਾਉਣ ਲੱਗ ਪਈ ਸੀ। ਕੰਬਲ, ਬੈੱਡ ਸ਼ੀਟਾਂ, ਸੋਫਿਆਂ ਦੇ, ਪੀੜ੍ਹੇ ਸੈੱਟ ਦੇ ਸਾਰੇ ਕੁਸ਼ਨ ਕਸ਼ਨ ਅੱਜ ਧੋਤੇ। ਥੱਕ ਹੋ ਗਿਆ ਮੇਰਾ ਤਾਂ ਸਾਰਾ ਦਿਨ ਅੱਜ ਇੱਦਾਂ ਹੀ। ਪਹਿਲਾਂ ਕੱਪੜਿਆਂ ਦੀ ਹੁਣ ਤੈਹਾਂ ਲਾ ਕੇ ਉਸ ਤੋਂ ਬਾਅਦ 'ਚ ਫਿਰ ਹੋਰ ਕੰਮ ਕਰਨ ਲੱਗ ਪਈ। ਅਲਮਾਰੀ ਇਹਨਾਂ ਵਾਲੀ ਸਵਾਰਨ ਵਾਲੀ ਸੀਗੀ, ਜੌਹਲ ਸਾਹਿਬ ਵਾਲੀ, ਉਹ ਸਵਾਰੀ, ਕੱਪੜੇ ਤੈਹਾਂ ਤੂਹਾਂ ਲਾ ਕੇ ਰੱਖੇ, ਕਿਉਂਕਿ ਜਦੋਂ ਕਿਤੇ ਮੈਂ ਨਾ ਕੱਪੜੇ ਕੱਢ ਕੇ ਦੇਵਾਂ, ਆਪ ਕੱਢਣ, ਤਾਂ ਫਿਰ ਉਥਲ ਪੁਥਲ ਕਰ ਦਿੰਦੇ ਕੱਪੜੇ ਸਾਰੇ। ਵੱਖਰੇ ਵੱਖਰੇ ਰੱਖੇ ਹੁੰਦੇ, ਪਰ ਫਿਰ ਵੀ ਆਦਤ ਆ ਇੱਦਾਂ ਵੀ ਆਹ ਟੀ ਸ਼ਰਟ ਨਹੀਂ ਪਸੰਦ ਆਈ, ਉਹਨੂੰ ਕੱਢ ਕੇ ਬਾਹਰ ਫਿਰ ਵਿੱਚ ਦੁਬਾਰਾ ਉੱਦਾਂ ਸੁੱਟ ਦੇਣੀ ਆ। ਅਤੇ ਆਪ ਨੂੰ ਜਦੋਂ ਅਲਮਾਰੀ ਵੱਲ ਦੇਖੀਦਾ ਤਾਂ ਫਿਰ ਖਿਝ ਚੜ੍ਹਦੀ ਆ ਵੀ ਇਹ ਕੀ ਕੀਤਾ ਆ। ਫਿਰ ਮੈਂ ਇੱਥੇ ਕੱਪੜਿਆਂ ਦੀਆਂ ਤੈਹਾਂ ਲਾ ਕੇ, ਚਾਦਰਾਂ ਦੀਆਂ, ਦੂਸਰੇ ਕੱਪੜਿਆਂ ਦੀਆਂ ਵੀ, ਪਾਉਣ ਵਾਲਿਆਂ ਦੀਆਂ, ਅਤੇ ਬਾਅਦ ਵਿੱਚ ਅਲਮਾਰੀ ਨੂੰ ਲੱਗੀ ਸੀ। ਫਿਰ ਤਾਂ ਨਹੀਂ ਵੀਡੀਓ ਮੇਰੇ ਤੋਂ ਬਣੀ। ਇੱਥੋਂ ਇਹ ਵੀ ਆ ਗਏ ਸੀਗੇ, ਬੈਂਕ ਨੂੰ ਗਏ ਸੀਗੇ ਅਤੇ ਇਹਨਾਂ ਨੇ ਜਾਣਾ ਸੀ ਸ਼ਹਿਰ ਨੂੰ ਗੱਡੀ ਦੇ ਸ਼ੋਕਰ ਜਿਹਾ ਪਵਾਉਣ। ਮੈਨੂੰ ਪੁੱਛਦੇ ਸੀ, ਕਹਿੰਦੇ ਕੀ ਖਾਣਾ? ਤਾਂ ਦੁਪਹਿਰੇ ਥੱਕ ਜਿਹਾ ਹੋ ਗਿਆ, ਫਿਰ ਇੱਕ ਇੱਕ ਕੁਲਚਾ ਲੈ ਕੇ ਆਏ ਖਾਣ ਨੂੰ। ਕਹਿੰਦੇ ਚੱਲ ਨਾ ਚਾਹ ਚੂਹ ਲੇਟ ਬਣਾ ਲਈ, 3:30 ਉੱਠ ਕੇ ਬਣਾ ਲਈ, ਜੇ ਕੰਮ ਇੰਨਾ ਕੀਤਾ ਆ ਤਾਂ ਅੱਜ ਰੈਸਟ ਕਰ ਲਾ। ਪਰ ਰੈਸਟ ਕਿੱਥੇ ਸਾਨੂੰ, ਲੇਡੀਜ਼ ਨੂੰ ਰੈਸਟ ਹੈ ਨਹੀਂ ਜੀ। ਨਿੱਕੇ ਨਿੱਕੇ ਕੰਮ ਦਿਸਦੇ ਰਹਿੰਦੇ ਘਰ ਦੇ, ਤਾਂ ਉਹ ਕਰਨੇ ਪੈਂਦੇ ਆ। ਇੱਦਾਂ ਹੁੰਦਾ ਵੀ ਜੇ ਕਰੀ ਜਾਓ ਕੰਮ ਤਾਂ ਫਿਰ ਜਮ੍ਹਾਂ ਨਹੀਂ ਹੁੰਦੇ। ਜਦੋਂ ਆਪਾਂ ਘੋਲ ਕਰ ਲਈਦੀ ਕਿਸੇ ਕੰਮ ਦੀ, ਫਿਰ ਕੰਮ ਜਮ੍ਹਾਂ ਜਿਹਾ ਹੋਇਆ ਮੈਨੂੰ ਤਾਂ ਉੱਦਾਂ ਖਿਝ ਜਿਹੀ ਚੜ੍ਹਦੀ ਰਹਿੰਦੀ ਆ ਵੀ ਫੇਰ ਇਹ ਸੋਚੀਦਾ ਵੀ ਹੁਣ ਕਰ ਲਓ, ਸਭ ਨਾਲੋਂ ਬਿਹਤਰ ਹੈ। ਜੇ ਅਟਕ ਕੇ ਕਰਾਂਗੇ, 2-4 ਦਿਨ ਠਹਿਰ ਕੇ ਕਰਾਂਗੇ, ਉਨਾ ਕੰਮ ਵਧੀ ਜਾਂਦਾ ਰਹਿੰਦਾ। ਇੱਥੇ ਤੈਹਾਂ ਲਾਉਣ ਨੂੰ ਵੀ ਕਾਫੀ ਟਾਈਮ ਲੱਗ ਗਿਆ ਸੀਗਾ, ਕਿਉਂਕਿ ਕੱਪੜੇ ਅੱਜ ਜ਼ਿਆਦਾ ਸੀਗੇ। ਪਹਿਲਾਂ ਤਿੰਨ ਚਾਰ ਤਾਂ ਬੈੱਡ ਸ਼ੀਟਾਂ ਹੀ ਸੀਗੀਆਂ, ਤਿੰਨ ਡਬਲ ਬੈੱਡਾਂ ਦੀਆਂ ਸੀਗੀਆਂ, ਇੱਕ ਦੀਵਾਨ ਬੈੱਡ ਦੀ ਸੀਗੀ।
ਇੱਦਾਂ ਪਸ਼ੂ ਘਰ 'ਚ ਆ ਜਿੱਦਾਂ, ਤੇ ਉਹ ਤੂੜੀ ਤੰਦ ਜਿੱਦਾਂ ਪੱਠੇ ਪੁੱਠੇ ਰਲਾਉਂਦੇ ਆ, ਉਦੋਂ ਤੂੜੀ ਤਾੜੀ ਉੱਡਦੀ ਆ, ਘੱਟਾ ਆ ਹੀ ਜਾਂਦਾ। ਪਰਦੇ ਭਾਵੇਂ ਨਹੀਂ ਪਰੇ ਕਰਦੇ, ਪਰ ਫੇਰ ਵੀ ਥੋੜ੍ਹਾ ਬਹੁਤਾ ਘੱਟਾ ਪੈ ਹੀ ਜਾਂਦਾ ਅਤੇ ਉਹ ਬੈੱਡ ਸ਼ੀਟਾਂ 'ਤੇ ਝਾਕਣ ਜਿਹਾ ਲੱਗ ਪੈਂਦਾ। ਫਿਰ ਮੈਨੂੰ ਇਹ ਹੁੰਦਾ ਵੀ ਚਲੋ ਕੋਈ ਨਹੀਂ ਜੀ, ਕੋਈ ਨਾ ਕੋਈ ਆਇਆ ਰਹਿੰਦਾ ਭੈਣ ਭਾਈ, ਅਤੇ ਮੂਹਰੇ ਸੁਥਰਾ ਹੀ ਹੋਵੇ ਘਰ ਘਰ। ਅਤੇ ਤੁਰੇ ਫਿਰਦੇ ਸੀਗੇ, ਹਜੇ ਜਾਣਾ ਸੀ ਇਹਨਾਂ ਨੇ ਨੂਰ ਮਹਿਲ ਨੂੰ। ਅਤੇ ਹੁਣ ਆ ਗਈ ਪਾਉਣ ਵਾਲੇ ਕੱਪੜਿਆਂ ਦੀ ਵਾਰੀ ਜੀ, ਉਹ ਤਹਿਆਂ ਲਾ ਰਹੀ ਹਾਂ ਮੈਂ। ਬਸ ਅੱਜ ਇੰਨੀ ਕੁ ਵੀਡੀਓ ਬਣੀ, ਜਿੱਦਾਂ ਸਵੇਰ ਦੇ ਕੱਪੜੇ ਕੁੱਪੜੇ ਧੋਂਦੀ ਰਹੀ, ਬਾਹਲੀ ਵੀਡੀਓ ਬਣਾ ਨਹੀਂ ਹੋਈ। ਫਿਰ ਬਾਅਦ ਵਿੱਚ ਕੱਪੜੇ ਧੋਂਦੀ ਧੋਂਦੀ ਨੇ ਇਹ ਆ ਗਏ ਸੀਗੇ। ਫਿਰ ਜਿਹੜਾ ਲਾਸਟ ਪੂਰ ਸੀਗਾ ਪਾ ਕੇ, ਫਿਰ ਇਹਨਾਂ ਨੂੰ ਰੋਟੀ ਬਣਾ ਕੇ ਦਿੱਤੀ, ਰੋਟੀ ਪਕਾ ਕੇ ਖਿਲਾ ਕੇ ਫਿਰ ਮੈਂ ਬਾਅਦ 'ਚ ਨਹਾਤੀ ਨੂਤੀ। ਫਿਰ ਨਹਾ ਕੇ ਜਿਹੜੇ ਹੋਰ ਕੱਪੜੇ ਇਹ ਵੀ ਲਾਹ ਕੇ, ਨਹਾ ਕੇ ਲਾਹ ਕੇ ਗਏ ਸੀ, ਉਹ ਵੀ ਸਾਰੇ ਫਿਰ ਮੈਂ ਕਿਹਾ ਧੋ ਲਓ, ਫਿਰ ਜੇ ਉਹ ਪਏ ਰਹੇ ਫਿਰ ਉਹ ਸ਼ਾਮ ਨੂੰ ਧੋਣੇ ਪੈਣੇ ਸੀਗੇ, ਨਹੀਂ ਤਾਂ ਜਮ੍ਹਾਂ ਹੋ ਜਾਂਦੇ ਆ ਫਿਰ। ਵੈਸੇ ਵੀ ਮੈਂ ਕੱਪੜੇ ਤੀਸਰੇ ਜਾਂ ਚੌਥੇ ਦਿਨ ਹੀ ਧੋਂਦੀ ਹੁੰਦੀ, ਕਿਉਂਕਿ ਰੋਜ਼ ਰੋਜ਼ ਡੇਲੀ ਕੱਪੜੇ ਥੋੜ੍ਹੇ ਹੁੰਦੇ ਆ, ਸਰਫ ਫਿਰ ਐਵੇਂ ਜਾਂਦੀ ਲੱਗਦੀ। ਇੱਦਾਂ ਹੀ ਹੁੰਦੀ ਆ ਵੀ ਪਾਉਣ ਵਾਲੇ ਕੱਪੜੇ ਧੋ ਕੇ ਬਾਅਦ 'ਚ ਚਲੋ ਕੋਈ ਇੱਕ ਅੱਧੀ ਬੈੱਡ ਸ਼ੀਟ ਜਾਂ ਕੋਈ ਹੋਰ ਕੱਪੜਾ ਕੱਢਿਆ ਜਾਂਦਾ ਆ। ਅਤੇ ਰੋਜ਼ ਰੋਜ਼ ਵੀ ਕੀ ਦੋ ਕੁ ਕੱਪੜਿਆਂ ਬਦਲੇ ਮਸ਼ੀਨ ਘੁਮਾਉਣੀ, ਜਾਂ ਫਿਰ ਹੁਣ ਤਾਂ ਚਲੋ ਗਰਮੀਆਂ ਵਾਲੇ, ਹੁਣ ਤਾਂ ਹੱਥੀਂ ਵੀ ਮਲ ਲਿਆ ਕਰਨੇ ਆ, ਧੋ ਲਿਆ ਕਰਾਂਗੇ। ਜ਼ਿਆਦਾ ਟਾਈਮ ਮੈਂ ਤਾਂ ਨਹੀਂ ਪੈਰਾਂ ਬਹਾਨੇ ਬਹਿ ਕੇ ਜਾਂ ਫੱਟੇ 'ਤੇ ਬਹਿ ਕੇ ਕੰਮ ਕਰਦੀ ਹਾਂ, ਫਿਰ ਮੇਰੀ ਡੈਸਕ ਹਿੱਲੀ ਕਰਕੇ ਉਹ ਪ੍ਰੋਬਲਮ ਪੈ ਜਾਂਦੀ ਹੈ ਮੈਨੂੰ। ਹੋਰ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਸਾਰਿਆਂ ਨੂੰ ਰਿਕੁਐਸਟ ਆ, ਵੀਡੀਓ ਨੂੰ ਦੇਖ ਕੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ, ਤਾਂ ਜੋ ਹੌਸਲਾ ਹੋਵੇ ਸਾਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।